ਗੱਲ ਇਹ ਹੈ ਕਿ ਆਪਾਂ ਹਰੇਕ ਚੀਜ਼ ਨੂੰ ਪੰਥਕ ਪੰਥਕ ਕਰਕੇ ਵੀ ਆਪਾਂ ਵੋਟਾਂ ਨਹੀਂ ਲੈ ਸਕਦੇ। ਹੁਣ ਗੱਲ ਇਹ ਹੈ ਕਿ ਇੱਥੇ ਤੁਸੀਂ ਆਪਾਂ ਤਰਨਤਾਰਨ ਸ਼ਹਿਰ ਦੇ ਵਿੱਚ ਬੈਠੇ, ਇੱਥੇ ਸਭ ਤੋਂ ਵੱਧ ਵੋਟ ਹਿੰਦੂ ਆ, ਕੀ ਉਹ ਰੱਬ ਨੂੰ ਨਹੀਂ ਮੰਨਦੇ? ਇੱਥੇ ਸਭ ਤੋਂ ਵੱਧ ਵੋਟ ਜਿਹੜੀ ਹੈ ਕਈਆਂ ਪਿੰਡਾਂ ਦੇ ਵਿੱਚ ਮੈਂ ਜਾ ਕੇ ਵੇਖਿਆ ਕ੍ਰਿਸਚਨ ਭਾਈਚਾਰੇ ਦੀ ਹੈ, ਕੀ ਉਹ ਰੱਬ ਨੂੰ ਨਹੀਂ ਮੰਨਦੇ?
ਨੋਮੀਨੇਸ਼ਨ ਦਾ ਅੱਜ ਤੀਸਰਾ ਦਿਨ ਹੈ ਤੇ ਤੀਸਰੇ ਦਿਨ 'ਚ ਕਾਂਗਰਸ ਦੇ ਉਮੀਦਵਾਰ ਜਿਹੜੇ ਨੇ kulbir zeera, ਉਹਨਾਂ ਨੇ ਨੋਮੀਨੇਸ਼ਨ ਫਾਈਲ ਕੀਤੀ ਹੈ ਲੋਕ ਸਭਾ kahdor sahib ਤੋਂ। ਕੀ ਮੁੱਦੇ ਰਹਿਣਗੇ, ਕਿਹੜੇ ਮੁੱਦਿਆਂ ਤੇ ਇਲੈਕਸ਼ਨਸ ਹੋਏਗੀ ਤੇ ਇਸ ਹਲਕੇ ਦੇ ਲੋਕਾਂ ਦੇ ਵਿੱਚ ਵਿਚਰਦੇ ਉਹਨਾਂ ਨੂੰ ਕਿਹੜੇ ਕਿਹੜੇ ਮੁੱਦੇ ਜਿਹੜੇ ਨੇ ਉਹਨਾਂ ਦੇ ਅੱਗੇ ਸਾਹਮਣੇ ਆਏ ਨੇ। ਸਾਡੇ ਨਾਲ ਕੁਲਬੀਰ ਸਿੰਘ ਜ਼ੀਰਾ ਨੇ। ਜ਼ੀਰਾ ਸਾਹਿਬ, ਤੁਹਾਡਾ punjab tak 'ਚ ਸਵਾਗਤ ਹੈ। ਜ਼ੀਰਾ ਸਾਹਿਬ, ਅੱਜ ਤੁਸੀਂ ਨੋਮੀਨੇਸ਼ਨ ਫਾਈਲ ਕੀਤੀ ਹੈ ਤੇ ਨੋਮੀਨੇਸ਼ਨ ਫਾਈਲ ਨਾਲ ਕਵਰਿੰਗ ਕੈਂਡੀਡੇਟ ਕੌਣ ਰਹੇ ਨੇ ਤੁਹਾਡੇ?
ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਨਾਲ ਕਵਰਿੰਗ ਕੈਂਡੀਡੇਟ ਨੇ ਉਹ ਮੇਰੇ ਆਪਣਾ ਵਾਈਫ ਨੇ ਮਨਮੀਤ ਕੌਰ ਜੀ, ਤੇ ਅੱਜ ਅਸੀਂ ਪੇਪਰ ਜਿਹੜੇ ਆ ਉਹ ਫਾਈਲ ਕਰ ਦਿੱਤੇ।
ਜ਼ੀਰਾ ਸਾਹਿਬ, ਅੱਜ ਤੁਸੀਂ ਕਈ ਜਗ੍ਹਾ ਸੰਬੋਧਨ ਵੀ ਕੀਤਾ ਹੈ, ਆਪਣੇ ਕਈ ਆਪਣੇ ਜਿਹੜੇ ਵਰਕਰਸ ਨੂੰ ਉਹਨਾਂ ਨੂੰ ਸੰਬੋਧਨ ਕੀਤਾ ਹੈ। ਕੀ ਲੱਗਦਾ ਕਿ ਕਿਹੜੇ ਮੁੱਦੇ ਰਹਿਣਗੇ ਇਸ ਹਲਕੇ ਦੇ ਜਿਹੜੇ ਹੱਲ ਹੋਣੇ ਚਾਹੀਦੇ ਸੀ, ਨਹੀਂ ਹੋਏ?
ਗੱਲ ਇਹ ਕਿ ਮੁੱਦੇ ਤਾਂ ਬਹੁਤ ਜ਼ਿਆਦਾ ਨੇ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਦੋਂ ਤੋਂ ਕੋਈ ਵੀ ਕੰਮ, ਚਾਹੇ ਡਿਵੈਲਪਮੈਂਟ ਦੀ ਅਸੀਂ ਗੱਲ ਕਰ ਲਈਏ, ਚਾਹੇ ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈਏ, ਅੱਜ ਹਰੇਕ ਫਰੰਟ ਦੇ ਉੱਤੇ ਜਿਹੜੀ ਆ ਉਹ ਸਰਕਾਰ ਹੈ ਫੇਲ ਦਿਖਾਈ ਦੇ ਰਹੀ ਹੈ ਔਰ ਲੋਕ ਜਿਹੜੇ ਆ ਉਹ ਮਨ ਬਣਾ ਕੇ ਬੈਠੇ ਨੇ ਕਿ ਐਤਕੀਂ ਇਹਨਾਂ ਨੂੰ ਚੱਲਦਾ ਕਰਨਾ।
ਬਿਲਕੁਲ। ਇੱਕ ਤੁਸੀਂ ਡੋਪ ਟੈਸਟ ਦੀ ਗੱਲ ਕਰ ਰਹੇ ਹੋ, ਤੁਸੀਂ ਮੰਚ ਤੋਂ ਵੀ ਗੱਲ ਕੀਤੀ, ਕਿਉਂ ਲੱਗਦਾ ਕਿ ਡੋਪ ਟੈਸਟ ਕੈਂਡੀਡੇਟਸ ਦਾ ਹੋਣਾ ਜ਼ਰੂਰੀ? ਤੁਸੀਂ
ਗੱਲ ਇਹ ਆ ਕਿ ਮੇਰੇ ਤੋਂ ਰੋਂਦੀਆਂ ਮਾਵਾਂ ਜਰੀਆਂ ਨਹੀਂ ਜਾਂਦੀਆਂ ਜਿਨ੍ਹਾਂ ਦੇ ਪੁੱਤਰ ਇਸ ਜਹਾਨ ਤੋਂ ਚਲੇ ਗਏ। ਮੈਂ ਕੱਲ੍ਹ ਦੀ ਗੱਲ ਆ ਕਿ ਕੱਲ੍ਹ ਇੱਕ ਮਾਤਾ ਮੈਨੂੰ ਮਿਲੀ ਔਰ ਮੈਨੂੰ ਜੱਫੀ ਪਾ ਕੇ ਮੈਨੂੰ ਰੋਣ ਲੱਗ ਪਈ। ਮੈਨੂੰ ਕਹਿੰਦੀ ਕਿ ਵੋਟਾਂ ਤਾਂ ਪਾ ਦਿਆਂਗੇ ਪਰ ਨਸ਼ਾ ਕੌਣ ਖਤਮ ਕਰੇਗਾ? ਕਿ ਮੈਂ ਦਸ ਮਿੰਟ ਮਾਤਾ ਨੂੰ ਖੜ੍ਹ ਕੇ ਸੁਣਦਾ ਰਿਹਾ, ਮਾਤਾ ਰੋਂਦੀ ਰਹੀ। ਉਹ ਮਾਤਾ ਮਿਲੀ ਤੇ ਮਾਤਾ ਲ- ਗਲ ਲਾ ਕੇ ਰੋਣ ਲੱਗ ਪਈ ਤੇ ਮੇਰਾ ਵੀ ਮਨ ਭਰ ਆਇਆ। ਮੈਂ ਕਿਹਾ ਮਾਤਾ ਮੈਨੂੰ ਗੱਲ ਦੱਸ। ਕਹਿੰਦੀ ਮੈਂ ਬਹੁਤ ਵਾਰੀ ਥਾਣੇ ਗਈ, ਬਹੁਤ ਵਾਰੀ ਮੈਂ ਰੌਲਾ ਪਾਇਆ ਕਿ ਮੇਰਾ ਮੁੰਡਾ ਨਸ਼ਾ ਕਰਦਾ, ਫਲਾਣਾ ਘਰ ਵੇਚਦਾ, ਇੱਥੇ ਆ ਹੈ। ਕਹਿੰਦੀ ਉਲਟਾ ਇਹ ਕਿ ਉਹਨਾਂ ਦੀ ਪੁਲਿਸ ਜਿਹੜੀ ਉਹ ਮਦਦ ਕਰਦੀ ਹੈ ਤੇ ਮੇਰਾ ਕਹਿੰਦੇ ਮੁੰਡਾ ਮਰ ਗਿਆ। ਤੇ ਕਹਿੰਦੀ ਅੱਜ ਵੀਹ ਦਿਨ ਹੋ ਗਏ ਮੇਰਾ ਪੁੱਤ ਮਰੇ ਨੂੰ। ਤੇ ਕਹਿੰਦੀ ਮੈਂ ਇਹ ਗੱਲ ਕਹਿੰਦੀ ਕਿ ਮੇਰਾ ਪੁੱਤ ਤਾਂ ਮਰ ਗਿਆ, ਦੂਜੀਆਂ ਮਾਵਾਂ ਦੇ ਪੁੱਤ ਬਚਾ ਲਾ, ਕਿ ਉਹ ਮਾਵਾਂ ਵੀ ਮੇਰੇ ਤਰ੍ਹਾਂ ਐਵੇਂ ਬਾਜ਼ਾਰਾਂ 'ਚ ਰੋਂਦੀਆਂ ਨਾ ਫਿਰਨ। ਔਰ ਮੇਰੇ ਉਦੋਂ ਇੱਕ ਮਨ 'ਚ ਗੱਲ ਆਈ ਕਿ ਵਾਕਈ ਮੈਨੂੰ ਮਾਤਾ ਦੀ ਗੱਲ ਸਹੀ ਲੱਗੀ ਕਿ ਮਾਤਾ ਕਹਿੰਦੀ ਕਿ ਜੇ ਸਾਡੇ ਪੰਜਾਬ ਦੇ ਲੀਡਰ ਹੀ ਨਸ਼ਾ ਕਰਦੇ ਨੇ ਤੇ ਅਸੀਂ ਆਸ ਕਿਹਦੇ ਤੋਂ ਕਰ ਸਕਦੇ ਹਾਂ ਕਿ ਨਸ਼ਾ ਬੰਦ ਹੋਊਗਾ। ਤੇ ਮੈਂ ਇਸ ਕਰਕੇ ਮੈਂ ਅੱਜ ਜਦੋਂ ਨੋਮੀਨੇਸ਼ਨ ਪੇਪਰ ਭਰ ਰਿਹਾ ਸੀ ਤਾਂ ਮੈਂ ਉਦੋਂ ਇੱਕ ਗੱਲ ਮੇਰੇ ਮਨ 'ਚ ਆਈ ਤੇ ਮੈਂ ਇੱਕ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਜਿਹੜੀ ਆ ਉਹ ਅੱਜ ਅ, ਲਿਖ ਰਿਹਾ। ਔਰ ਉਹ ਲੈਟਰ ਦੇ ਵਿੱਚ ਮੇਰਾ ਜਿਹੜਾ ਵੇਰਵਾ ਇਹ ਹੈ ਕਿ ਮੈਂ ਸ਼੍ਰੀ kahdor sahib ਹਲਕਾ, ਜੋ ਕਿ ਇੱਕ ਪੰਥਕ ਹਲਕਾ, ਔਰ ਇੱਥੋਂ ਦੇ ਲੋਕ ਜਿਹੜੇ ਨੇ ਉਹ ਬਹੁਤ ਹੀ ਗੁਰੂਆਂ ਨੂੰ ਮੰਨਣ ਵਾਲੇ ਲੋਕ ਨੇ। ਚਾਹੇ ਅਸੀਂ ਕੋਈ ਕਿਸੇ ਮੰਦਿਰ ਦੀ ਗੱਲ ਕਰ ਲਈਏ, ਚਾਹੇ ਕਿਸੇ ਗੁਰਦੁਆਰਾ ਸਾਹਿਬ ਦੀ ਗੱਲ ਕਰ ਲਈਏ, ਚਾਹੇ ਕਿਸੇ ਚਰਚ ਦੀ ਗੱਲ ਕਰ ਲਈਏ, ਚਾਹੇ ਕਿਸੇ ਮਸਜਿਦ ਦੀ ਗੱਲ ਕਰ ਲਈਏ, ਮਤਲਬ ਕਿ ਹਰੇਕ ਬੰਦਾ ਜਿਹੜਾ ਇੱਥੇ ਉਹ ਵਧੀਆ ਇਨਸਾਨ ਨੇ। ਪਰ ਗੱਲ ਇਹ ਆ ਕਿ ਕਿਤੇ ਨਾ ਕਿਤੇ ਇਹ ਆ ਕਿ ਸਾਨੂੰ ਸਿਆਸੀ ਲੋਕਾਂ ਨੂੰ ਕੋਈ ਨਾ ਕੋਈ ਜਿਹੜਾ ਲੋਕਾਂ ਨੂੰ ਜਵਾਬ ਤਾਂ ਦੇਣਾ ਹੀ ਪਵੇਗਾ। ਔਰ ਮੈਂ ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ, ਜਿਹੜਾ ਪੰਜਾਬ ਇਲੈਕਸ਼ਨ ਕਮਿਸ਼ਨ ਨੂੰ, ਸੈਂਟਰਲ ਇਲੈਕਸ਼ਨ ਕਮਿਸ਼ਨ ਨੂੰ ਇੱਕ ਚਿੱਠੀ ਰਾਹੀਂ ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਜਿੰਨੇ ਲੀਡਰ ਐਮਪੀ ਦਾ ਇਲੈਕਸ਼ਨ ਲੜ ਰਹੇ ਨੇ, ਚਾਹੇ ਉਹ ਪੰਜਾਬ 'ਚ ਨੇ, ਚਾਹੇ ਕਿਤੇ ਹੋਰ ਪਾਸੇ ਇਲੈਕਸ਼ਨ ਜਿੱਥੇ ਹੋ ਚੁੱਕੇ ਨੇ, ਜਿਹੜੇ ਪੰਜਾਬ 'ਚ ਨੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ। ਔਰ ਡੋਪ ਟੈਸਟ ਜਿਹੜਾ ਉਹ ਬਕਾਇਦਾ ਜਿਹੜਾ ਹੈ ਕਿ ਉਹ ਨਾਲ ਲੱਗਣਾ ਚਾਹੀਦਾ ਕਿ ਜੇ ਉਹ ਬੰਦਾ ਜਿਹੜਾ ਕਿ ਡੋਪ ਟੈਸਟ ਦੇ ਵਿੱਚੋਂ ਪਾਸ ਹੋ ਜਾਂਦਾ ਕਿ ਇਹ ਕੋਈ ਨਸ਼ਾ ਨਹੀਂ ਕਰਦਾ, ਇਹ ਨਸ਼ਾ ਰਹਿਤ ਆ, ਉਹਦੇ ਕਾਗਜ਼ ਮਨਜ਼ੂਰ ਹੋਣੇ ਚਾਹੀਦੇ, ਨਹੀਂ ਉਹਦੇ ਕਾਗਜ਼ ਜਿਹੜੇ ਉਹ ਕੈਂਸਲ ਹੋਣੇ ਚਾਹੀਦੇ। ਇਸ ਕਰਕੇ ਮੈਂ ਇਸੇ ਤਰ੍ਹਾਂ ਹੀ ਮੈਂ ਸੈਂਟਰਲ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਕੀਤੀ ਕਿ ਜਿੱਥੇ ਇਲੈਕਸ਼ਨ ਹੋ ਹੋ ਚੁੱਕੇ ਨੇ ਉਹਨਾਂ ਜਗ੍ਹਾ ਦੇ ਉੱਤੇ ਜਿਹੜਾ ਕਿ ਜਦੋਂ ਵੀ ਤੁਸੀਂ ਸਹੁੰ ਚੁਕਾਉਂਦੇ ਹੋ, ਪਾਰਲੀਮੈਂਟ ਦੇ ਵਿੱਚ ਅਸੀਂ ਜਾਂਦੇ ਹਾਂ, ਜਦੋਂ ਸਹੁੰ ਚੁੱਕ ਸਮਾਗਮ ਹੋਣਾ ਹੈ ਤਾਂ ਉਦੋਂ ਪਹਿਲਾਂ ਜਿਹੜਾ ਹੈ ਕਿ ਉਹਨਾਂ ਦਾ ਡੋਪ ਟੈਸਟ ਹੋਵੇ ਔਰ ਡੋਪ ਟੈਸਟ ਹੋਵੇ ਔਰ ਡੋਪ ਟੈਸਟ ਕਰਾ ਕੇ ਇੱਕ ਤਾਂ ਲੋਕਾਂ ਦੇ ਵਿੱਚ ਮੀਡੀਆ ਨੂੰ ਦੱਸਿਆ ਜਾਵੇ ਕਿ ਇਹਦਾ ਡੋਪ ਟੈਸਟ ਜਿਹੜਾ ਹੈ ਕਿ ਉਸ ਦੇ ਵਿੱਚ ਫੇਲ ਹੋਇਆ, ਔਰ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਜਿਹੜਾ ਲੀਡਰ ਚੁਣਿਆ ਸੀ ਇਹ ਸਾਡੀ ਬੜ ਸਭ ਤੋਂ ਵੱਡੀ ਗਲਤੀ ਹੈ। ਔਰ ਓਨਾ ਚਿਰ ਉਹਦਾ ਇਲਾਜ ਕਰਾਇਆ ਜਾਵੇ, ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਜਾਵੇ ਜਿੰਨਾ ਚਿਰ ਉਹ ਬਿਲਕੁਲ ਜਿਹੜੀ ਰਿਪੋਰਟ ਉਹਦੀ ਸਹੀ ਨਹੀਂ ਆਉਂਦੀ, ਉਸ ਤੋਂ ਬਾਅਦ 'ਚ ਉਹਨੂੰ ਜਿਹੜੀ ਹੈ ਸਹੁੰ ਚੁਕਾਈ ਜਾਵੇ। ਇੱਕ ਵਾਰੀ ਕਰਨ ਦੀ ਲੋੜ ਆ, ਜੇ ਇੱਕ ਵਾਰੀ ਤੁਸੀਂ ਕਰ ਦਿਓਗੇ ਪੰਜਾਬ ਵੀ ਬਚ ਜਾਊਗਾ ਤੇ ਦੇਸ਼ ਵੀ ਬਚ ਜਾਊਗਾ।
ਤੁਸੀਂ ਇੱਕ ਹੋਰ ਗੱਲ ਕੀਤੀ, ਤੁਹਾਨੂੰ ਲੱਗਦਾ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਇੱਥੇ ਉਮੀਦਵਾਰ ਅੰਮ੍ਰਿਤਪਾਲ ਵੀ ਖੜੇ ਹੋ ਰਹੇ ਨੇ, ਕੁਝ ਫਰਕ ਪਏਗਾ?
ਗੱਲ ਇਹ ਆ ਕਿ ਹਰੇਕ ਬੰਦਾ ਜਦੋਂ ਖੜਦਾ ਤਾਂ ਵੋਟ ਤਾਂ ਪੈਂਦੀ ਹੈ, ਵੋਟ ਤਾਂ ਵੰਡੀ ਜਾਂਦੀ ਹੈ। ਇਸ ਕਰਕੇ ਅਜੇ ਤਾਂ ਇਹ ਨਹੀਂ ਪਤਾ, ਮੈਨੂੰ ਲੱਗਾ ਪਤਾ ਲੱਗਾ ਕਿ ਤਿੰਨ ਦਿਨਾਂ ਦੇ ਵਿੱਚ ਵਿੱਚ ਪੰਜ ਤੋਂ ਛੇ ਉਮੀਦਵਾਰ ਆਜ਼ਾਦ ਖੜ੍ਹ ਚੁੱਕੇ ਨੇ। ਇਸ ਕਰਕੇ ਜਿੱਦਣ ਲਾਸਟ ਡੇਟ ਹੋਵੇਗੀ ਉਸ ਦਿਨ ਅਸਲੀਅਤ ਪਤਾ ਲੱਗੂਗਾ। ਬਾਕੀ ਤਾਂ ਜਿਸ ਦਿਨ ਤੁਹਾਨੂੰ ਚੁਣਾਵ ਚਿੰਨ੍ਹ ਅਲਾਟ ਹੁੰਦਾ, ਅਸਲ ਇਲੈਕਸ਼ਨ ਤਾਂ ਉਸ ਦਿਨ ਤੋਂ ਸ਼ੁਰੂ ਹੁੰਦੀ ਹੈ। ਇਸ ਕਰਕੇ ਅੱਜ ਕਿਸੇ ਬਾਰੇ ਕਹਿਣਾ ਇਹ ਮੁਸਾਫਰ ਮੁਨਾਸਬ ਨਹੀਂ ਹੋਏਗਾ ਕਿ ਫਲਾਣਾ ਬੰਦਾ ਖੜ੍ਹਾ ਹੈ ਉਹਦੇ ਨਾਲ ਕੀ ਫਰਕ ਪੈਂਦਾ ਹੈ, ਦੂਜਾ ਖੜ੍ਹਾ ਉਹਦੇ ਨਾਲ ਕੀ ਫਰਕ ਪੈਂਦਾ। ਆ ਹੁਣ ਜੇ ਪਾਰਟੀਆਂ ਨੇ ਟਿਕਟ ਦਿੱਤੀ ਹੈ, ਅੱਜ ਉਹਨਾਂ ਦੇ ਰਿਜ਼ਲਟ ਵੇਖ ਲਓ ਕੀ ਨੇ। ਅੱਜ ਤੁਸੀਂ ਵੇਖਿਆ ਹੀ ਹੈ ਕਿ ਲਾਲਜੀਤ ਭੁੱਲਰ ਬਾਰੇ ਜੋ ਲੋਕ ਵਿਅੰਗ ਕੱਸ ਰਹੇ ਨੇ, ਠੀਕ ਹੈ, ਵਿਰਸਾ ਸਿੰਘ ਵਲਟੋਹਾ ਬਾਰੇ ਜੋ ਵਿਅੰਗ ਕੱਸ ਰਹੇ ਨੇ, ਠੀਕ ਹੈ। ਇਸ ਕਰਕੇ ਇਹ ਆ ਕਿ ਇਹ ਗੱਲਾਂ ਜਿਹੜੀਆਂ ਉਸ ਤੋਂ ਬਾਅਦ ਦੇ ਵਿੱਚ ਆਪਾਂ ਕਰ ਸਕਦੇ ਹਾਂ ਕਿ ਕਿਹੜਾ ਕੈਂਡੀਡੇਟ ਮੈਦਾਨ 'ਚ ਆਇਆ, ਕਿਹਦਾ ਸਾਹਮਣੇ ਮੁਕਾਬਲਾ ਹੈ, ਠੀਕ ਹੈ। ਗੱਲ ਇਹ ਆ ਕਿ ਅੱਜ ਆਪਾਂ ਕਿਸੇ ਨੂੰ ਟਾਰਗੇਟ ਕੀਤੀ ਰੱਖੀਏ, ਕੱਲ੍ਹ ਨੂੰ ਉਹ ਜਿਵੇਂ ਸਰਕਾਰਾਂ ਰੌਲਾ ਪਾ ਰਹੀਆਂ ਕਿ ਉਹਨਾਂ ਦੇ ਕਾਗਜ਼ ਨਹੀਂ ਸਹੀ ਭਾਈ ਸਾਹਿਬ ਦੇ, ਤੇ ਆਪਾਂ ਨੂੰ ਕੀ ਲੋੜ ਆ? ਕਿਉਂਕਿ ਆਪਣੀ ਇੱਕ ਭਾਈਚਾਰਕ ਸਾਂਝ ਆ ਔਰ ਭਾਈ ਭਾਈਚਾਰਕ ਸਾਂਝ ਜਿਹੜੀ ਉਹ ਕਦੇ ਵੀ ਖਰਾਬ ਨਹੀਂ ਕਰਨੀ ਚਾਹੀਦੀ। ਨਾਲੇ ਮੇਰਾ ਪਰਿਵਾਰ ਪੰਥਕ ਆ, ਮੈਂ ਤਾਂ ਵੈਸੇ ਹੀ ਬਾਣੇ ਦਾ ਸਤਿਕਾਰ ਕਰਦਾ।
ਇੱਕ ਤੁਸੀਂ ਕੁਝ ਦਿਨ ਪਹਿਲੇ ਗੱਲ ਕੀਤੀ ਸੀ ਕਿ ਤੇਰਾਂ ਸੀਟਾਂ ਤੋਂ ਭਾਈ ਅੰਮ੍ਰਿਤਪਾਲ ਹੋਰਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ, ਬਾਜੇਕੇ ਨੂੰ ਲੁਧਿਆਣੇ ਤੋਂ ਖਿਲਾਰਨ।
ਇਸ ਗੱਲ ਨਾਲ ਮੈਂ ਅੱਜ ਵੀ ਖੜਾ ਵਾਂ, ਮੈਂ ਇਸ ਗੱਲ ਨਾਲ ਅੱਜ ਵੀ ਉਸੇ ਸਟੈਂਡ ਤੇ ਹਾਂ। ਗੱਲ ਇਹ ਹੈ ਕਿ ਅੰਮ੍ਰਿਤਪਾਲ ਜੀ ਦਾ ਤੇ ਚਲੋ ਹੱਲ ਹੋ ਜਾਊਗਾ, ਜਿਹੜਾ ਬਾਜੇ ਕੇ ਵਿਚਾਰਾ ਉਹਦਾ ਕੀ ਹੱਲ ਹੋਊਗਾ, ਜਿਹੜੇ ਬਾਕੀ ਨਾਲ ਨੇ ਉਹਨਾਂ ਦਾ ਕੀ ਹੱਲ ਹੋਊਗਾ? ਇਸ ਕਰਕੇ ਉਹਨਾਂ ਨੂੰ ਵੀ ਜਿਹੜਾ ਹੈ ਕਿ ਇਲੈਕਸ਼ਨ ਚੋਣ ਮੈਦਾਨ 'ਚ ਲਿਆਉਣਾ ਚਾਹੀਦਾ, ਕਿਉਂਕਿ ਜੇ ਅਸੀਂ ਆਪਦੀ ਲੜਾਈ ਲੜਦੇ ਪਏ ਹਾਂ, ਸਾਨੂੰ ਆਪਦੀ ਲੜਾਈ ਲੜਨ ਤੋਂ ਪਹਿਲਾਂ ਦੂਜੇ ਦੀ ਲੜਾਈ ਲੜਨੀ ਚਾਹੀਦੀ।
ਵਿਰਸਾ ਸਿੰਘ ਵਲਟੋਹਾ ਵੀ ਗੱਲ ਕਰਦੇ ਨੇ ਕਿ ਪੰਥਕ ਸੀਟ ਹੈ। ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਚਰਚਾਵਾਂ ਚੱਲਦੀਆਂ ਪਈਆਂ, ਵਿਰਸਾ ਸਿੰਘ ਵਲਟੋਹਾ ਕਹਿੰਦੇ ਕਿ ਪਰਿਵਾਰ ਨਾਲ ਗੱਲ ਕਰਕੇ ਅੰਮ੍ਰਿਤਪਾਲ ਆਪਣੀ ਸੀਟ ਵਾਪਸ ਲੈ ਸਕਦੇ ਨੇ, ਔਰ ਦੂਜੇ ਪਾਸੇ ਉਹਨਾਂ ਦੇ ਅੰਮ੍ਰਿਤਪਾਲ ਦਾ ਪਰਿਵਾਰ ਕਹਿੰਦਾ ਕਿ ਵਿਰਸਾ ਸਿੰਘ ਵਲਟੋਹਾ ਨੂੰ ਸੀਟ ਨਹੀਂ ਲੜਨੀ ਚਾਹੀਦੀ।
ਗੱਲ ਇਹ ਹੈ ਜੀ ਕਿ ਵਿਰਸਾ ਸਿੰਘ ਵਲਟੋਹਾ ਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਬੰਨੇ ਉਹ ਕਹਿੰਦੇ ਹੁੰਦੇ ਸੀ ਕਿ ਅਸੀਂ ਪੰਥ ਦੇ ਰਖਵਾਲੇ ਹਾਂ। ਜੇ ਪੰਥ ਦੇ ਰਖਵਾਲੇ ਆ ਤੇ ਫਿਰ ਕਿਉਂ ਕਿਹੜੇ ਫਿਕਰਾਂ 'ਚ ਪਏ ਨੇ? ਫਿਰ ਮੈਂ ਤਾਂ ਇਹ ਗੱਲ ਕਹਿੰਦਾ ਕਿ ਜਦੋਂ ਮੈਨੂੰ ਪਾਰਟੀ ਨੇ ਟਿਕਟ ਦੇ ਕੇ ਭੇਜਿਆ, ਸਾਰੇ ਲੀਡਰ ਮੇਰੇ ਨਾਲ ਚੱਲੇ ਹੋਏ ਨੇ, ਠੀਕ ਹੈ, ਵਰਕਰ ਸਾਰੇ ਮੇਰੇ ਨਾਲ ਚੱਲੇ ਹੋਏ ਆ, ਫਿਰ ਮੈਨੂੰ ਡਰ ਕਿਸ ਗੱਲ ਦਾ? ਮੈਂ ਤਾਂ ਨਾ ਮੇਰੇ ਵੱਲੋਂ ਚਾਹੇ ਪੰਦਰਾਂ ਹਜ਼ਾਰ ਉਮੀਦਵਾਰ ਖੜ੍ਹ ਜਾਣ। ਹਰੇਕ ਲੋਕ ਜਿਹੜੇ ਆ ਬਹੁਤ ਸਿਆਣੇ ਹੋ ਚੁੱਕੇ ਆ, ਲੋਕਾਂ ਨੇ ਵੋਟ ਜਿਹੜੀ ਉਹ ਬੜੀ ਸੋਚ ਸਮਝ ਕੇ ਪਾਉਣੀ ਹੈ। ਇਸ ਕਰਕੇ ਕੀ ਇਹ ਜਿਹੜੀਆਂ ਗੱਲਾਂ ਇਹ ਬੇਤੁਕੀਆਂ ਜਿਹੀਆਂ ਗੱਲਾਂ ਨੇ, ਇਹਨਾਂ ਦੇ ਵਿੱਚ ਕੁਛ ਕੱਢਣ ਪਾਉਣ।
ਤੁਹਾਨੂੰ ਲੱਗਦਾ ਕਿ ਐਤਕੀ ਜਿਹੜੀ ਚੋਣ ਹੋਏਗੀ ਖਾਸ ਕਰਕੇ ਇਸ ਹਲਕੇ ਦੀ, ਉਹ ਕੁਝ ਪੰਥਕ ਮੁੱਦਿਆਂ ਨੂੰ ਲੈ ਕੇ ਹੋਏਗੀ ਜਾਂ ਜਿਹੜੇ ਜਨਤਾ ਦੇ ਆਮ ਮੁੱਦੇ ਨੇ ਉਹਨਾਂ ਨੂੰ ਲੈ ਕੇ ਹੋਏਗੀ?
ਗੱਲ ਇਹ ਹੈ ਕਿ ਆਪਾਂ ਹਰੇਕ ਚੀਜ਼ ਨੂੰ ਪੰਥਕ ਪੰਥਕ ਕਰਕੇ ਵੀ ਆਪਾਂ ਵੋਟਾਂ ਨਹੀਂ ਲੈ ਸਕਦੇ। ਹੁਣ ਗੱਲ ਇਹ ਹੈ ਕਿ ਇੱਥੇ ਤੁਸੀਂ ਆਪਾਂ ਤਰਨਤਾਰਨ ਸ਼ਹਿਰ ਦੇ ਵਿੱਚ ਬੈਠੇ, ਇੱਥੇ ਸਭ ਤੋਂ ਵੱਧ ਵੋਟ ਹਿੰਦੂ ਆ, ਕੀ ਉਹ ਰੱਬ ਨੂੰ ਨਹੀਂ ਮੰਨਦੇ? ਇੱਥੇ ਸਭ ਤੋਂ ਵੱਧ ਵੋਟ ਜਿਹੜੀ ਹੈ ਕਈਆਂ ਪਿੰਡਾਂ ਦੇ ਵਿੱਚ ਮੈਂ ਜਾ ਕੇ ਵੇਖਿਆ ਕ੍ਰਿਸਚਨ ਭਾਈਚਾਰੇ ਦੀ ਹੈ, ਕੀ ਉਹ ਰੱਬ ਨੂੰ ਨਹੀਂ ਮੰਨਦੇ? ਇਸ ਕਰਕੇ ਇਹ ਹੈ ਕਿ ਜਿਹੜੇ ਸਾਡੇ ਮੁਸਲਮਾਨ ਭਰਾ ਵਾ, ਠੀਕ ਹੈ, ਕੀ ਉਹ ਰੱਬ ਨੂੰ ਨਹੀਂ ਮੰਨਦੇ? ਇੱਕ ਰੱਬ ਦਾ ਜਿਹੜਾ ਉਹ ਜਿਵੇਂ ਕਹਿੰਦੇ ਕਿ ਇੱਕ ਸਾਡੇ ਕੋਲ ਹੀ ਇਹ ਆ ਕਿ ਅਸੀਂ ਰੱਬ ਨੂੰ ਮੰਨਦੇ ਹਾਂ ਤੇ ਦੂਜਾ ਬੰਦਾ ਮੰਨਦਾ ਨਹੀਂ। ਇਸ ਕਰਕੇ ਪੰਥਕ ਸੀਟ ਇਸ ਕਰਕੇ ਇਹਨੂੰ ਕਿਹਾ ਜਾਂਦਾ ਸੀ ਕਿ ਕਿਉਂਕਿ ਗੁਰੂਆਂ ਦੀ ਚਰਨ ਛੋਹ ਧਰਤੀ ਹੈ, ਤਾਂ ਇਹਨੂੰ ਪੰਥਕ ਕਿਹਾ ਜਾਂਦਾ ਸੀ। ਪਰ ਮੀਡੀਆ ਨੇ ਪੰਥਕ ਵੀ ਲਾਤਾ ਤੇ ਪੰਥਕ ਤੋਂ ਬਾਅਦ ਹੁਣ ਇਹਨੂੰ ਕਰਤਾ ਹੌਟ ਸੀਟ। ਉਹ ਜਿੱਥੇ ਗੁਰੂ ਮਹਾਰਾਜ ਦੀ ਅਰਦਾਸ ਬੇਨਤੀ ਹੋ ਜੀ, ਉਹ ਸੀਟਾਂ ਕਿਤੇ ਹੌਟ ਹੋਈਆਂ ਨੇ? ਉਹ ਤਾਂ ਘਰ ਵਸ ਪੈਂਦੇ ਨੇ, ਜਿਹੜੇ ਘਰ ਵਸ ਪੈਂਦੇ ਨੇ ਉਹਨਾਂ ਦੀਆਂ ਅਰਦਾਸਾਂ ਦੇ ਨਾਲ। ਇਸ ਕਰਕੇ ਇਹ ਹੈ ਕਿ ਇਹਨੂੰ ਸਿਰਫ ਪੰਥਕ ਜਿਹੜਾ ਨਾਂ ਹੀ ਦਿੱਤਾ ਜਾਵੇ, ਇਹਨੂੰ ਹੌਟ ਸੀਟ ਦਾ ਨਾਂ ਨਾ ਦਿੱਤਾ ਜਾਵੇ।
ਬਿਲਕੁਲ ਐਸੀ ਮੇਰੇ ਨਾਲ ਕੁਲਬੀਰ ਸਿੰਘ ਜ਼ੀਰਾ ਕਾਂਗਰਸ ਦੇ ਉਮੀਦਵਾਰ, ਜਿਨ੍ਹਾਂ ਨੇ ਇਲੈਕਸ਼ਨ ਕਿਹਾ ਕਿ ਇਲੈਕਸ਼ਨ ਕਮਿਸ਼ਨ ਨੂੰ ਇੱਕ ਚਿੱਠੀ ਲਿਖਣਗੇ ਜਿਹਦੇ 'ਚ ਉਹ ਕਹਿਣਗੇ ਕਿ ਜਿਹੜੇ ਕੈਂਡੀਡੇਟਸ ਇਲੈਕਸ਼ਨ ਲੜਦੇ ਨੇ, ਨੋਮੀਨੇਸ਼ਨ ਦੇ ਦੌਰਾਨ ਜਿਹੜੇ ਆ ਉਹਨਾਂ ਦੇ ਡੋਪ ਟੈਸਟ ਦੀ ਇੱਕ ਰਿਪੋਰਟ ਜਿਹੜੀ ਹੈ ਨਾਲ ਲੱਗਣੀ ਚਾਹੀਦੀ ਹੈ ਤਾਂ ਕਿ ਨਸ਼ਿਆਂ ਦੇ ਮੁੱਦੇ ਤੇ ਜਿਹੜੀ ਹੈ ਠੱਲ ਪਾਈ ਜਾ ਸਕੇ। ਇਸ ਤੋਂ ਇਲਾਵਾ ਕਈ ਹੋਰ ਮੁੱਦਿਆਂ ਤੇ ਵੀ ਉਹਨਾਂ ਨੇ ਜਿਹੜੀ ਹੈ ਆਪਣੇ ਵਿਚਾਰ ਰੱਖੇ ਨੇ। ਮਨੀਸ਼ ਸ਼ਰਮਾ, Punjab Tak, ਤਰਨਤਾਰਨ।